ਦੇਖੋ ਜੀ, ਬਰਨਾਲੇ ਜ਼ਿਲ੍ਹੇ ਦੀਆਂ 175 ਪੰਚਾਇਤਾਂ ਨੂੰ ਅੱਜ ਸਹੁੰ ਜਿਹੜੀ ਆ ਚੁਕਾਈ ਗਈ ਹੈ। ਸੋ ਮੈਂ ਸਾਰਿਆਂ ਨੂੰ ਜਿੱਥੇ ਬਹੁਤ ਵਧਾਈ ਜਿਹੜੀ ਹੈ ਉਹ ਸਟੇਜ ਤੋਂ ਦਿੱਤੀ ਹੈ ਸਹੁੰ ਚੁਕਾਉਣ ਤੋਂ ਬਾਅਦ, ਉੱਥੇ ਖਾਸ ਤੌਰ 'ਤੇ ਵਧਾਈ ਜਿਹੜੀਆਂ 18 ਪੰਚਾਇਤਾਂ ਜਿਨ੍ਹਾਂ 'ਚ ਸਰਬਸੰਮਤੀ ਹੋਈ। ਵੈਸੇ ਪੂਰੇ Punjab 'ਚ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਦੁਬਾਰਾ ਦੁਬਾਰਾ ਬੇਨਤੀ ਕੀਤੀ ਸੀ 3037, ਅਤੇ ਸਾਡੇ ਇਲਾਕੇ 'ਚ 18 ਪੰਚਾਇਤਾਂ ਜਿਹੜੀ ਸਰਬਸੰਮਤੀ ਜਿਹੜੀ ਹੈ ਉਹ ਹੋਈ ਹੈ। ਉੱਥੇ ਤਾਂ ਹੀ ਹੋਈ ਹੈ ਜੇ ਆਪਸੀ ਜਿਹੜਾ ਭਾਈਚਾਰਾ ਉਹ ਬਣਿਆ ਹੋਇਆ, ਲੋਕਾਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇੱਕ ਬੰਦੇ ਦੀ ਜਿਹੜੀ ਚੋਣ ਹੈ ਉਹ ਕੀਤੀ ਹੈ। ਸੋ ਜਿੱਥੇ ਇਲੈਕਸ਼ਨ ਵੀ ਹੋਈ ਹੈ, ਮੈਂ ਤਾਂ ਸਾਰਿਆਂ ਨੂੰ ਅਸੀਂ ਤਾਂ ਇਹੀ ਬੇਨਤੀ Punjab 'ਚ ਕਰ ਰਹੇ ਹਾਂ ਕਿ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਪਾਂ ਸਾਂਝੇ ਕੰਮਾਂ ਲਈ ਜਿਹੜੇ ਸਾਰੇ ਜਿਹੜੇ ਕੰਮ ਨੇ ਉਹ ਕਰਨੇ ਆ, ਕਿਉਂਕਿ ਜਿਹੜੇ ਸਰਪੰਚ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪਿੰਡ ਦੇ ਵਿਕਾਸ ਲਈ, ਪਿੰਡ ਦੀ ਤਰੱਕੀ ਲਈ ਕੰਮ ਕਰਦੇ ਆ, ਤਾਂ ਉਹ 25-25 ਸਾਲ ਵੀ ਜਿਹੜੇ ਸਰਪੰਚ ਨੇ ਰਹਿੰਦੇ ਆ ਅਤੇ ਲੋਕ ਉਹਨਾਂ ਨੂੰ 30-30 ਸਾਲ ਬਾਅਦ ਵੀ ਯਾਦ ਕਰਦੇ ਆ ਕਿ ਫਲਾਣੇ ਸਰਪੰਚ ਨੇ ਬਿਨਾਂ ਕਿਸੇ ਧੜੇਬੰਦੀ ਤੋਂ, ਬਿਨਾਂ ਕਿਸੇ ਪਾਰਟੀ ਵਾਈਜ਼ ਤੋਂ ਜਿਹੜਾ ਕੰਮ ਹੈ ਉਹ ਕੀਤਾ ਸੀ। ਸਰਕਾਰ ਨੇ ਇਸੇ ਕਰਕੇ ਇਹ ਫੈਸਲਾ ਵੀ ਕੀਤਾ ਵੀ ਪਾਰਟੀ ਸਿੰਬਲ 'ਤੇ ਜਿਹੜੀ ਇਲੈਕਸ਼ਨ ਹੈ ਉਹ ਨਹੀਂ ਲੜੀ ਜਾਊਗੀ। ਬਕਾਇਦਾ ਜਿਹੜੀ ਇਹਦਾ ਕੈਬਨਿਟ ਦੇ ਵਿੱਚ, ਵਿਧਾਨ ਸਭਾ 'ਚ ਇਹਨੂੰ ਪਾਸ ਆ ਜਿਹੜਾ ਕਾਨੂੰਨ ਜਿਹੜਾ ਬਣਾਇਆ ਗਿਆ। ਸੋ ਹੁਣ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਾਰੇ ਜਿਹੜੇ ਮੀਡੀਆ ਦੇ ਰਾਹੀਂ ਵੀ ਜਿੰਨੇ ਸਰਪੰਚ, ਪੰਚਾਇਤ ਮੈਂਬਰ ਨੇ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਵਿਕਾਸ ਲਈ, ਪਿੰਡਾਂ ਦੀ ਤਰੱਕੀ ਲਈ ਜਿਹੜਾ ਕੰਮ ਹੈ ਉਹ ਕਰਨ। ਅਤੇ ਬਾਕੀ ਵੀ ਕਿਉਂਕਿ ਪਿਛਲੇ 2.5 ਸਾਲ 'ਚ ਵੀ ਅਸੀਂ ਕਦੇ ਕਿਸੇ ਨਾਲ ਪੱਖਪਾਤ ਨਹੀਂ ਕੀਤਾ, ਕੋਈ ਪੰਚਾਇਤ ਸੀ, ਕੋਈ ਸਰਪੰਚ ਸੀ, ਸਾਂਝੇ ਤੌਰ 'ਤੇ ਜਿਹੜੇ ਕੰਮ ਨੇ ਕੀਤੇ ਹੈ। ਕਰੋੜਾਂ ਰੁਪਈਆ ਜਿਹੜਾ ਪਿੰਡਾਂ 'ਚ ਕਿਉਂਕਿ ਸਰਪੰਚਾਂ ਦੇ ਰਾਹੀਂ ਲੱਗਣਾ ਹੁੰਦਾ, ਪੰਚਾਇਤਾਂ ਦੇ ਰਾਹੀਂ ਲੱਗਣਾ ਹੁੰਦਾ, ਅਤੇ ਸਭ ਨੂੰ ਜਿਹੜੇ ਪੈਸੇ ਆ ਜਿਹੜੇ ਪਿਛਲੇ ਸਮੇਂ 'ਚ ਦਿੱਤੇ ਗਏ ਅਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਪਿੰਡ ਦੇ ਵਿਕਾਸ ਲਈ, ਡਿਵੈਲਪਮੈਂਟ ਲਈ ਸਰਕਾਰ ਵੱਲੋਂ ਜਿਹੜੇ ਫੰਡ ਨੇ ਜਿਹੜੇ ਆ ਉਹ ਦਿੱਤੇ ਜਾਣਗੇ। ਅਤੇ ਮੈਂ ਦੁਬਾਰਾ ਸਾਰਿਆਂ ਨੂੰ ਮੀਡੀਆ ਦੇ ਰਾਹੀਂ ਵੀ ਸਰਪੰਚਾਂ ਨੂੰ, ਪੰਚਾਇਤ ਮੈਂਬਰਾਂ ਨੂੰ ਬਹੁਤ ਵਧਾਈ ਦਿੰਦਾ ਅਤੇ ਮੈਂ ਇਹੀ ਕਹਿਣਾ ਵੀ ਆਉਣ ਵਾਲੇ ਸਮੇਂ 'ਚ ਵੀ ਆਪਾਂ ਰਲ ਮਿਲ ਕੇ, ਕਿਉਂਕਿ ਮੁੱਢਲੀ ਜਿਹੜਾ ਡੈਮੋਕ੍ਰੇਸੀ ਦਾ ਹਿੱਸਾ ਉਹ ਪੰਚਾਇਤ ਹੈ, ਇੱਥੋਂ ਜਿਹੜੀ ਵਿਕਾਸ ਹੈ ਜਿਹੜਾ ਉਹ ਸ਼ੁਰੂ ਹੋਣਾ। ਸੋ ਰਲ ਮਿਲ ਕੇ ਸਾਰੇ ਆਪਾਂ ਜਿਹੜਾ ਵਿਕਾਸ ਹੈ ਆਪਣੇ ਇਲਾਕੇ ਦਾ ਜਿਹੜਾ ਉਹ ਕਰਵਾਵਾਂਗੇ ਅਤੇ ਸਾਰੇ ਰਲ ਮਿਲ ਕੇ ਆਉਣ ਵਾਲੇ ਸਮੇਂ ਤਰੱਕੀ ਜਿਹੜੀ ਉਹ ਕਰਵਾਵਾਂਗੇ।
ਲੋਕਾਂ ਨੇ ਸਾਡੇ ਕੰਮਾਂ ਨੂੰ ਦੇਖਦੇ ਹੋਏ ਬਹੁਤ ਵਧੀਆ ਫਤਵਾ ਦਿੱਤਾ। ਮੈਂ 994 ਵੋਟਾਂ 'ਤੇ ਜਿੱਤਿਆ ਝਲੂਰ ਤੋਂ, ਲੀਡ ਬਹੁਤ ਸੋਹਣੀ ਹੋਈ। ਅਤੇ ਜਿਹੜੀ ਗੱਲ ਹੈ ਵੀ ਆਪਾਂ ਕਹਿੰਦੇ ਸਰਪੰਚ ਸਰਪੰਚ ਹੁੰਦਾ ਤਾਂ ਪਿੰਡ ਦਾ ਸੇਵਾਦਾਰ ਹੈ। ਜਿਹੋ ਜਿਹਾ ਆਪਾਂ ਕਹਿੰਦੇ ਹੁੰਦੇ ਵੀ ਮਿੱਠਾ ਪਾਵਾਂਗੇ, ਉਹ ਹੈ ਜੀ ਰਿਜ਼ਲਟ ਮਿਲਣਾ ਆਪਾਂ ਨੂੰ। ਲੋਕਾਂ ਦੇ ਜੇ ਕੰਮਾਂ ਕਾਰਾਂ 'ਚ ਦੁੱਖ ਤਕਲੀਫਾਂ 'ਚ ਖੜ੍ਹਦੇ ਹਾਂ ਤਾਂ ਲੋਕ ਮੁੱਖ ਵੀ ਨਹੀਂ ਮੋੜਦੇ, ਲੋਕ ਉਹਨਾਂ ਨੂੰ ਵਧੀਆ ਬੰਦਿਆਂ ਨੂੰ ਰੀਪ੍ਰਜੈਂਟ ਕਰਦੇ ਆ ਤਾਂ ਜਿਤਾਉਂਦੇ ਵੀ ਹੈ। ਹੁਣ ਸਾਡੇ ਐਮਪੀ ਸਾਹਿਬ ਨੇ, ਮੀਤ ਹੇਅਰ ਜੀ ਨੇ, ਪਹਿਲਾਂ ਸਾਡੇ ਮੁੱਖ ਮੰਤਰੀ ਸਨ, ਇਹਨਾਂ ਨੇ ਸਾਡੇ ਪਿੰਡ ਨੂੰ ਗ੍ਰਾਂਟ ਦਿੱਤੀ, ਜਿਹੜੇ ਸਾਡੇ ਸੜਕਾਂ, ਨਹਿਰੀ ਪਾਣੀ ਅਤੇ ਬਾਕੀ ਜਿੰਨੀਆਂ ਵੀ ਕੋਈ ਹੋਰ ਮੰਗਾਂ ਸਾਡੀਆਂ ਸਕੂਲ ਦੀਆਂ, ਡਿਸਪੈਂਸਰੀ ਦੀਆਂ ਪੂਰੀਆਂ ਕਰੀਆਂ। ਉਹਨਾਂ ਨੂੰ ਦੇਖਦੇ ਹੋਏ ਲੋਕਾਂ ਨੇ ਸਾਨੂੰ ਚੰਗੇ ਫਤਵੇ ਨਾਲ ਜਿਤਾਇਆ ਅਤੇ ਹੁਣ ਵੀ ਜਿਹੜੀ ਸਾਡੀ ਇਲੈਕਸ਼ਨ ਹੋਈ ਆ ਜਿਮਣੀ 'ਚ ਵੀ ਸਾਡੇ ਪਿੰਡ ਦੇ ਲੋਕਾਂ ਨੇ ਫੇਰ ਵੀ ਉਹ ਚੰਗੀ ਚੀਜ਼ ਨੂੰ ਦੇਖਦੇ ਹੋਏ ਝਲੂਰ ਦੇ ਵਾਸੀਆਂ ਨੇ ਸਾਨੂੰ ਐਤਕੀ ਵੀ ਲੀਡ ਦਵਾਈ।
ਅੱਜ ਸਹੁੰ ਚੱਕੀ ਹੈ ਤੁਸੀਂ, ਕੀ ਪ੍ਰਣ ਲਿਆ ਤੁਸੀਂ ਜਿਹੜਾ ਅੱਜ, ਕਿਉਂਕਿ ਅੱਜ ਤੋਂ ਬਾਅਦ ਕੰਮ ਸ਼ੁਰੂ ਹੋ ਜਾਣਾ ਹੈ?
ਸਹੁੰ ਚੁੱਕ ਸਮਾਗਮ ਤਾਂ ਇਹੀ ਸਹੁੰ ਚੁੱਕੀ ਹੈ ਜੀ ਵੀ ਕੋਈ ਵੀ ਸਰਪੰਚ ਜਿਹੜਾ ਵੀ ਬਣ ਗਿਆ, ਉਹਨਾਂ ਟਾਈਮ ਹੀ ਪਹਿਲੀ ਪਾਰਟੀਬਾਜ਼ੀ ਹੁੰਦੀ ਆ ਵੀ ਜਦੋਂ ਆਪਾਂ ਜਿੱਤ ਗਏ ਉਸ ਤੋਂ ਦੂਏ ਦਿਨ ਆਪਣੀ ਕੋਈ ਪਾਰਟੀਬਾਜ਼ੀ ਨਹੀਂ, ਬਿਨਾਂ ਭੇਦਭਾਵ ਤੋਂ ਸਾਰੇ ਲੋਕਾਂ ਦੇ ਕੰਮ ਕਰਨੇ ਆ, ਕੋਈ ਵੀ ਕੰਮ ਅਧੂਰਾ ਨਹੀਂ ਰਹਿਣਾ। ਪਿੰਡ ਦੇ ਵਿਕਾਸ ਲਈ ਸਾਰੇ ਕੰਮ ਕਰਾਉਣ ਦਾ ਪ੍ਰਣ ਲਿਆ। ਇੱਥੇ ਇੱਕ ਹੋਰ ਵੀ ਹੈ ਵੀ ਜਿੰਨੇ ਵੀ ਸਰਪੰਚ ਪੰਚ ਨੇ ਸਾਰੇ, ਮੈਂ ਅਪੀਲ ਵੀ ਕਰਦਾ ਇੱਥੋਂ ਵੀ ਅੱਜ ਤੋਂ ਬਾਅਦ ਆਪਾਂ ਸਹੁੰ ਚੁੱਕ ਲਈ, ਸਹੁੰ ਚੁੱਕਣ ਤੋਂ ਬਾਅਦ ਕਿਸੇ ਦਾ ਵੀ ਕੋਈ ਵੀ ਆਪਣੇ ਦਰ 'ਤੇ ਆਉਂਦਾ, ਕੁੰਡਾ ਖੜਕਾਉਂਦਾ, ਕੁਛ ਗਰੀਬ ਦੀ, ਅਮੀਰ ਦੀ, ਸਾਰਿਆਂ ਦੀ ਆਪਾਂ ਮਦਦ ਕਰਨ ਦਾ ਪ੍ਰਣ ਲੈਤਾ ਇੱਥੋਂ। ਇੱਕ ਹੋਰ ਵੀ ਹੈ ਵੀ ਅਸੀਂ ਸੰਵਿਧਾਨ ਦੇ ਅਨੁਸਾਰ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਜਿਹੜੇ ਆਪਦੇ 5 ਸਾਲ ਨੇ ਇਹ ਸਰਪੰਚੀ ਦੇ ਬਤੌਰ ਨਿਭਾਵਾਂਗੇ।
ਅੱਜ ਜ਼ਿਲ੍ਹਾ Barnala ਦੇ ਪੰਚਾਂ ਤੇ ਸਰਪੰਚਾਂ ਦਾ ਸਹੁੰ ਚੁੱਕ ਸਮਾਗਮ ਸੀਗਾ। ਉਹਦੇ 'ਚ ਅਸੀਂ 175 ਸਰਪੰਚਾਂ ਨੂੰ ਅਤੇ 1285 ਜਿਹੜੇ ਨੇ ਪੰਚ ਨੇ, ਉਹਨਾਂ ਨੂੰ ਸਾਡੇ ਮਾਨਯੋਗ ਐਮਪੀ ਸਾਹਿਬ ਦੇ ਵੱਲੋਂ ਸਹੁੰ ਚੁਕਾਈ ਗਈ।
ਕਿਸ ਤਰੀਕੇ ਦੀ ਇੰਸਟਰਕਸ਼ਨ ਹੈ ਜਿਹੜੀ, ਕਿਸ ਤਰੀਕੇ ਦੀ ਦੇਖ ਰੇਖ ਹੈ ਜਿਹੜੀ ਹੁਣ ਹੋਣ ਵਾਲੇ ਸਮੇਂ, ਆਉਣ ਵਾਲੇ ਸਮੇਂ 'ਚ ਹੋਣ ਵਾਲੀ ਹੈ?
ਅਸੀਂ ਕਈ ਨਵੇਂ ਚੁਣੇ ਸਰਪੰਚ ਵੀ ਆਏ ਨੇ, ਉਹਨਾਂ ਦੇ ਲਈ ਅਸੀਂ ਟ੍ਰੇਨਿੰਗ ਦਾ ਪ੍ਰੋਗਰਾਮ ਉਲੀਕ ਰਹੇ ਹਾਂ ਤੇ ਤਾਂ ਕਿ ਉਹਨਾਂ ਨੂੰ ਪਤਾ ਚੱਲੇ ਕਿ ਜਿਹੜੀਆਂ ਵੀ ਕੋਈ ਗ੍ਰਾਂਟਸ ਆਉਂਦੀਆਂ ਨੇ, ਕਿਸ ਕਿਸ ਤਰੀਕੇ ਦੀਆਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਿਸ ਚੀਜ਼ ਦੇ ਉੱਤੇ ਆਪਾਂ ਲਗਾ ਸਕਦੇ ਹਾਂ।
ਮੈਂ ਜੀ ਕੋਠੇ ਕਾਲਗੜ੍ਹ, ਜੋ ਕਿ ਧਨੌਲੇ 'ਚ ਪੈਂਦੇ ਨੇ ਜੀ, ਉੱਥੋਂ ਚੋਣ ਲੜਿਆ ਜੀ ਅਤੇ ਮੈਂ ਸਰਪੰਚ ਚੁਣਿਆ ਗਿਆ ਜੀ। ਅਤੇ ਬਾਕੀ ਵਿਕਾਸ ਦੀ ਗੱਲ ਹੈ ਜੀ, ਸਾਡੇ ਕਾਲਗੜ੍ਹ ਕੋਠਿਆਂ 'ਚ, ਕਾਲਗੜ੍ਹ ਕੀ ਸਾਰੇ ਮਤਲਬ ਵੀ ਹਲਕਾ ਬਰਨਾਲੇ ਦੇ ਵਿੱਚ ਹੀ ਮੰਤਰੀ ਮੀਤ ਹੇਅਰ ਜੀ ਨੇ ਬਹੁਤ ਹੀ ਫੰਡ ਦਿੱਤੇ ਨੇ। ਭਾਵੇਂ ਪਹਿਲਾਂ ਸਰਪੰਚ ਦੂਜੇ ਸੀਗੇ, ਉਦੋਂ ਹੀ ਬਹੁਤ ਵਿਕਾਸ ਹੋਇਆ ਜੀ ਅਤੇ ਆਉਣ ਵਾਲੇ ਟਾਈਮ 'ਚ ਵੀ ਸਾਨੂੰ ਪੂਰੀ ਉਮੀਦ ਹੈ ਵੀ ਪਿੰਡ ਦੇ ਵਿਕਾਸ ਲਈ ਮੰਤਰੀ ਮੀਤ ਹੇਅਰ ਜੀ ਸਾਨੂੰ, ਭਗਵੰਤ ਮਾਨ ਜੀ ਪੂਰਾ ਸਾਥ ਦੇਣਗੇ। ਅਸੀਂ ਵੱਧ ਚੜ੍ਹ ਕੇ ਲੋਕਾਂ ਦੀ ਸੇਵਾ ਕਰਾਂਗੇ।